ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਵੱਲੋਂ, ਜਿਹਦੇ ਵਿੱਚ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਐਕਸ ਡਿਪਟੀ ਸੀਐਮ ਪੰਜਾਬ ਰਹੇ ਨੇ, ਤੇ ਅਸੀਂ ਉਹਨਾਂ ਦੀ ਇਸ ਪੰਜਾਬ ਬਚਾਓ ਯਾਤਰਾ ਦਾ ਸਵਾਗਤ ਕਰਨ ਵਾਸਤੇ ਇਕੱਠੇ ਹੋਏ ਹਾਂ। ਅਸੀਂ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਹੈ ਮੌਜੂਦਾ ਸਰਕਾਰ ਤੋਂ, ਔਰ ਸਾਡੀ ਐਸੋਸੀਏਸ਼ਨ ਨੇ ਡਿਸਾਈਡ ਕੀਤਾ ਹੈ ਕਿ ਜਦ ਤੱਕ ਸਾਨੂੰ ਐਨਓਸੀ ਦੀ ਜਿਹੜੀ ਕੰਡੀਸ਼ਨ ਨਹੀਂ ਹਟਾਉਂਦੀ, ਅਸੀਂ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੋਟਾਂ ਨਹੀਂ ਪਾਵਾਂਗੇ। ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਵੱਲੋਂ ਇਹ ਸਾਰਿਆਂ ਨੇ ਮਿਲ ਕੇ ਡਿਸਾਈਡ ਕੀਤਾ ਹੋਇਆ ਹੈ ਕਿ ਜਦੋਂ ਤੱਕ ਸਾਡੇ ਪ੍ਰਾਪਰਟੀ ਦੇ ਬਿਜ਼ਨਸ ਨੂੰ ਉਹ ਜੋ ਜੋ ਸਹੂਲਤਾਂ ਦੇਣੀਆਂ ਚਾਹੀਦੀਆਂ ਸੀ, ਉਹ ਨਹੀਂ ਦੇ ਰਹੇ ਹੈਗੇ ਨੇ, ਉਲਟਾ ਸਾਨੂੰ ਮੁਸ਼ਕਲਾਂ ਦੇਈ ਜਾ ਰਹੇ ਹੈਗੇ ਨੇ। ਜਿਸ ਤਰ੍ਹਾਂ ਕਿ ਇੱਕ ਨਵੀਂ ਪਾਲਿਸੀ ਬਣਦੀ ਹੈਗੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਸੌ ਗਜ ਤੋਂ ਛੋਟਾ ਫਲੈਟ ਨਹੀਂ ਬਣ ਸਕਦਾ, ਯਾਨੀ ਕਿ ਇੱਕ B H K flat, ਜੋ ਕਿ ਜ਼ੀਰਕਪੁਰ, ਖਰੜ, ਮੋਹਾਲੀ ਔਰ ਨਿਊ ਚੰਡੀਗੜ੍ਹ ਹਰ ਜਗ੍ਹਾ ਤੇ ਬਣਦੇ ਆ ਰਹੇ ਨੇ ਕਾਫੀ ਸਾਲਾਂ ਤੋਂ ਪੁਰਾਣੀ ਸਰਕਾਰ ਦੇ ਟਾਈਮ ਤੇ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਇਹ ਕਹਿ ਰਹੀ ਹੈ ਕਿ ਆਮ ਆਦਮੀ ਦਾ ਜਿਹੜਾ ਘਰ ਬਣਾਉਣ ਦਾ ਸੁਪਨਾ ਹੈ, ਉਹ ਪੂਰਾ ਨਹੀਂ ਕਰਨਾ। ਸੌ ਗਜ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਕ ਮੌਕਾ ਦਿਓ, ਤੇ ਪੰਜਾਬੀਆਂ ਨੇ ਪੂਰੀ ਝੋਲੀਆਂ ਭਰ ਭਰ ਕੇ ਵੋਟਾਂ ਪਾਈਆਂ ਇਸ ਸਰਕਾਰ ਨੂੰ। ਇੱਕ ਨਵੀਂ ਸਰਕਾਰ ਤੋਂ ਉਮੀਦ ਕੀਤੀ ਵੀ ਚੇਂਜ ਆਏਗੀ, ਸਾਡਾ ਜਿਹੜਾ ਵਪਾਰ ਹੈ ਉਹ ਇੰਪਰੂਵ ਕਰੇਗਾ। ਸਾਡੀਆਂ ਉਮੀਦਾਂ ਸੀਗੀਆਂ, ਕਿਉਂਕਿ ਸਾਨੂੰ ਇਹਨਾਂ ਬਾਰੇ ਕੁਝ ਪਤਾ ਨਹੀਂ ਸੀਗਾ। ਨਵੀਂ ਸਰਕਾਰ ਤੋਂ ਸਾਡੀ ਆਮ ਆਦਮੀ ਪਾਰਟੀ ਨਵੀਂ ਸੀ ਸਾਡੇ ਲਈ। ਇਸ ਤੋਂ ਪਹਿਲਾਂ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਸੀਗੇ ਜਾਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੀਗੇ। ਅਸੀਂ ਇੱਕ ਨਵੀਂ ਸਰਕਾਰ ਤੋਂ ਨਵੀਂ ਉਮੀਦਾਂ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਪਰ ਸਾਡੀ ਉਮੀਦਾਂ ਬਿਲਕੁਲ ਪਾਣੀ ਫੇਰ ਦਿੱਤਾ ਇਸ ਸਰਕਾਰ ਨੇ। ਬਿਜਲੀ
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਕੁਰਾਲੀ ਤੋਂ ਲੈ ਕੇ ਸੰਤੇ ਮਾਜਰਾ ਤੱਕ ਜਾਵੇਗੀ, ਉਸ ਤੋਂ ਬਾਅਦ ਸੋਹਾਣਾ ਗੁਰਦੁਆਰਾ ਜਾ ਕੇ ਸਮਾਪਤ ਹੋ ਜਾਵੇਗੀ। ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ ਜੀ ਅਤੇ ਹੋਰ ਜਿਹੜੇ ਉਹਨਾਂ ਦੇ ਮੈਂਬਰ ਹੈ, ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਪੰਜਾਬ ਬਚਾਓ ਯਾਤਰਾ ਦੀਆਂ ਲਾਈਵ ਤਸਵੀਰਾਂ।
ਆਮ ਪਾਰਟੀ ਨੇ ਮੱਧ ਪ੍ਰਦੇਸ਼ ਤੋਂ ਲਿਆ ਕੇ ਬੰਦਾ ਖੜਾ ਕਰਤਾ, ਕਾਂਗਰਸ ਪਾਰਟੀ ਨੇ ਚਾਰ ਜ਼ਿਲ੍ਹੇ ਨੱਪ ਕੇ ਬੰਦਾ ਖੜਾ ਕਰਤਾ। ਜਿਹੜੇ ਜਿੱਤ ਕੇ ਗਏ, ਉਹ ਮੁੜ ਕੇ ਨਹੀਂ ਆਏ। ਅਸੀਂ ਹਾਰ ਕੇ ਵੀ ਤੁਹਾਡੇ 'ਚ ਰਹੇ। ਮੈਂ ਤੁਹਾਡਾ, ਤੁਸੀਂ ਮੇਰੇ। ਆਪਣਾ ਹੈ, ਆਪਣਾਪਨ ਹੈ। ਆਪਣੇ ਨੂੰ ਪਹਿਚਾਣੋ, ਬੇਗਾਨਿਆਂ ਨੂੰ ਸਰਕਾਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅ, ਪਹਿਲਾਂ ਤਾਂ ਸਾਰੇ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ thank you, ਧੰਨਵਾਦ। ਤੇ ਤੁਸੀਂ ਸਾਡੀ ਆਵਾਜ਼ ਜਿਹੜੀ ਹੈਗੀ ਹੈ ਆਮ ਜਨਤਾ ਤੱਕ ਪਹੁੰਚਾ ਰਹੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਤੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਵੱਲੋਂ, ਜਿਹਦੇ ਵਿੱਚ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਐਕਸ ਡਿਪਟੀ ਸੀਐਮ ਪੰਜਾਬ ਰਹੇ ਨੇ, ਤੇ ਅਸੀਂ ਉਹਨਾਂ ਦੀ ਇਸ ਪੰਜਾਬ ਬਚਾਓ ਯਾਤਰਾ ਦਾ ਸਵਾਗਤ ਕਰਨ ਵਾਸਤੇ ਇਕੱਠੇ ਹੋਏ ਹਾਂ। ਅਸੀਂ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਹੈ ਮੌਜੂਦਾ ਸਰਕਾਰ ਤੋਂ ਔਰ ਸਾਡੀ ਐਸੋਸੀਏਸ਼ਨ ਨੇ ਡਿਸਾਈਡ ਕੀਤਾ ਹੋਇਆ ਹੈ ਕਿ ਜਦ ਤੱਕ ਸਾਨੂੰ ਐਨਓਸੀ ਦੀ ਜਿਹੜੀ ਕੰਡੀਸ਼ਨ ਨਹੀਂ ਹਟਾਉਂਦੀ, ਅਸੀਂ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੋਟਾਂ ਨਹੀਂ ਪਾਵਾਂਗੇ। ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਵੱਲੋਂ ਇਹ ਸਾਰਿਆਂ ਨੇ ਮਿਲ ਕੇ ਡਿਸਾਈਡ ਕੀਤਾ ਹੋਇਆ ਹੈ ਕਿ ਜਦੋਂ ਤੱਕ ਸਾਡੇ ਪ੍ਰਾਪਰਟੀ ਦੇ ਬਿਜ਼ਨਸ ਨੂੰ ਉਹ ਜੋ ਜੋ ਸਹੂਲਤਾਂ ਦੇਣੀਆਂ ਚਾਹੀਦੀਆਂ ਸੀ, ਉਹ ਨਹੀਂ ਦੇ ਰਹੇ ਹੈਗੇ ਨੇ, ਉਲਟਾ ਸਾਨੂੰ ਮੁਸ਼ਕਲਾਂ ਦੇਈ ਜਾ ਰਹੇ ਹੈਗੇ ਨੇ। ਜਿਸ ਤਰ੍ਹਾਂ ਕਿ ਇੱਕ ਨਵੀਂ ਪਾਲਿਸੀ ਬਣਦੀ ਹੈਗੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਸੌ ਗਜ ਤੋਂ ਛੋਟਾ ਫਲੈਟ ਨਹੀਂ ਬਣ ਸਕਦਾ, ਯਾਨੀ ਕਿ ਇੱਕ B H K flat, ਜੋ ਕਿ ਜ਼ੀਰਕਪੁਰ, ਖਰੜ, ਮੋਹਾਲੀ ਔਰ ਨਿਊ ਚੰਡੀਗੜ੍ਹ ਹਰ ਜਗ੍ਹਾ ਤੇ ਬਣਦੇ ਆ ਰਹੇ ਨੇ ਕਾਫੀ ਸਾਲਾਂ ਤੋਂ ਪੁਰਾਣੀ ਸਰਕਾਰ ਦੇ ਟਾਈਮ ਤੇ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਕਹਿ ਰਹੀ ਹੈ ਕਿ ਆਮ ਆਦਮੀ ਦਾ ਜਿਹੜਾ ਘਰ ਬਣਾਉਣ ਦਾ ਸੁਪਨਾ ਵੈ, ਉਹ ਪੂਰਾ ਨਹੀਂ ਕਰਨਾ। ਸੌ ਗਜ ਤੋਂ ਨੀਚੇ, ਯਾਨੀ ਕਿ ਪੰਜਾਹ, ਸੱਠ, ਪੈਂਹਠ ਗਜ ਦੇ ਇੱਕ B H K flat, ਜੋ ਕਿ ਇੱਕ ਵੀਹ ਪੱਚੀ ਲੱਖ ਰੁਪਏ ਦੀ ਕੀਮਤ ਦੇ ਵਿੱਚ ਹੁੰਦੇ ਨੇ, ਉਹ ਇਸ ਸਰਕਾਰ ਦੇ ਵਿੱਚ ਇਹਨਾਂ ਨੇ ਰੋਕ ਲਗਾ ਦਿੱਤੀ ਹੈ ਕਿ ਉਹ ਨਹੀਂ ਬਣਨਗੇ ਹੈਗੇ।
ਤੇ ਅੱਜ ਜੇ ਆਪਾਂ ਗੱਲ ਕਰੀਏ, ਯਾਤਰਾ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਪੂਰਾ। ਜੇ ਆਪਾਂ ਗੱਲ ਕਰੀਏ, ਬਾਜ਼ਾਰ ਤੋਂ ਲੈ ਕੇ ਸੜਕਾਂ ਤੱਕ ਪੂਰੀਆਂ ਸਜਾਈਆਂ ਹੋਈਆਂ ਨੇ। ਕੀ ਲੱਗ ਰਿਹਾ, ਲੋਕਾਂ ਦਾ ਰੁਝਾਨ ਇੱਕੇ ਲਖਤ ਕਿਉਂ ਬਦਲ ਗਿਆ ਇਸ ਸਰਕਾਰ ਤੋਂ?
ਦੇਖੋ ਸਰ, ਇਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਕ ਮੌਕਾ ਦਿਓ ਤੇ ਪੰਜਾਬੀਆਂ ਨੇ ਪੂਰੀ ਝੋਲੀਆਂ ਭਰ ਭਰ ਕੇ ਵੋਟਾਂ ਪਾਈਆਂ ਇਸ ਸਰਕਾਰ ਨੂੰ। ਇੱਕ ਨਵੀਂ ਸਰਕਾਰ ਤੋਂ ਉਮੀਦ ਕੀਤੀ ਵੀ ਚੇਂਜ ਆਏਗੀ, ਸਾਡਾ ਜਿਹੜਾ ਵਪਾਰ ਹੈ ਉਹ ਇੰਪਰੂਵ ਕਰੇਗਾ। ਸਾਡੀਆਂ ਉਮੀਦਾਂ ਸੀਗੀਆਂ, ਕਿਉਂਕਿ ਸਾਨੂੰ ਇਹਨਾਂ ਬਾਰੇ ਕੁਝ ਪਤਾ ਨਹੀਂ ਸੀਗਾ। ਨਵੀਂ ਸਰਕਾਰ ਤੋਂ ਸਾਡੀ ਆਮ ਆਦਮੀ ਪਾਰਟੀ ਨਵੀਂ ਸੀ ਸਾਡੇ ਲਈ। ਇਸ ਤੋਂ ਪਹਿਲਾਂ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਸੀਗੇ ਜਾਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੀਗੇ। ਅਸੀਂ ਇੱਕ ਨਵੀਂ ਸਰਕਾਰ ਤੋਂ ਨਵੀਂ ਉਮੀਦਾਂ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਪਰ ਸਾਡੀ ਉਮੀਦਾਂ ਬਿਲਕੁਲ ਪਾਣੀ ਫੇਰ ਦਿੱਤਾ ਹੈ ਸਰਕਾਰ ਨੇ। ਬਿਜਲੀ ਦੇ ਮਸਲੇ ਲੈ ਲਓ ਆ, ਇਹਨਾਂ ਨੇ ਬਿਜਲੀ ਮੀਟਰ ਲਗਾਉਣ ਵਾਸਤੇ, ਜਦਕਿ ਸੁਪਰੀਮ ਕੋਰਟ ਕਹਿੰਦਾ ਵੈ ਕਿ ਬਿਜਲੀ ਇੱਕ ਬੇਸਿਕ ਸੁਵਿਧਾ ਵੈ, ਹਰ ਇਨਸਾਨ ਦਾ ਹੱਕ ਵੈ, ਬੁਨਿਆਦੀ ਉਹਦੀ ਜ਼ਰੂਰਤ ਹੈ ਕਿ ਉਹਦੇ ਘਰ 'ਚ ਬਿਜਲੀ ਲੱਗਣੀ ਚਾਹੀਦੀ ਹੈ। ਉਹਦੇ ਵਾਸਤੇ ਵੀ ਜਦਕਿ ਨਕਸ਼ਾ ਪਾਸ ਹੈ, ਰਜਿਸਟਰੀ ਹੋ ਗਈ ਹੈ, ਬੈਂਕ ਲੋਨ ਦੇ ਰਿਹਾ ਹੈ, ਕਾਗਜ਼ ਕਲੀਅਰ ਹੈ, ਉਹਦੇ ਵਾਸਤੇ ਵੀ ਇੱਕ ਐਨਓਸੀ ਵਰਗੀ ਕੰਡੀਸ਼ਨ ਲਗਾ ਦਿੱਤੀ, ਜਿੱਥੇ ਐਮਸੀ ਜਾ ਕੇ ਧੱਕੇ ਖਾਣੇ ਪੈਂਦੇ ਹੈਗੇ ਆ। ਐਮਸੀ ਦੇ ਦਫ਼ਤਰਾਂ ਦੇ ਵਿੱਚ ਚਲ ਜਾਓ, ਅਫਸਰ ਉੱਥੇ ਬੈਠਦੇ ਨਹੀਂ ਹੈਗੇ, ਕੋਈ ਸੀਟ ਤੇ ਮਿਲਦਾ ਨਹੀਂ ਹੈਗਾ। ਉਹਦੇ ਵਿੱਚ ਵੀ ਆਨਲਾਈਨ ਸਿਸਟਮ ਇੰਟਰੋਡਿਊਸ ਕੀਤਾ ਗਿਆ, ਉਹ ਆਨਲਾਈਨ ਸਿਸਟਮ ਵੀ ਜਿਹੜਾ ਵਾ ਬਿਲਕੁਲ ਫਲਾਪ ਹੋ ਗਿਆ।
ਤੇ ਕਿਆ ਲੱਗ ਰਿਹਾ ਹੈ, ਜਿਸ ਤਰ੍ਹਾਂ ਭਗਵੰਤ ਸਿੰਘ ਮਾਨ ਕਹਿ ਰਹੇ ਹੈ ਇਸ ਵਾਰ ਤੇਰਾਂ ਜ਼ੀਰੋ, ਕਿਆ ਤੁਸੀਂ ਕਹਿ ਰਹੇ ਹੋ ਵਿਰੋਧ ਬਹੁਤ ਹੈ, ਕਿਆ ਲੱਗ ਰਿਹਾ ਵੀ ਤੇਰਾਂ ਜ਼ੀਰੋ ਕਰ ਲੈਣਗੇ ਉਹ?
ਮੈਨੂੰ ਬਿਲਕੁਲ ਉਮੀਦ ਨਹੀਂ ਹੈ ਜੀ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਸ- ਅਸੀਂ ਦੇਖੋ, ਸਾਰੇ ਇਹਨਾਂ ਨੇ ਮੰਤਰੀਆਂ ਨੂੰ ਮਿਲੇ ਆ ਜੀ। ਅਸੀਂ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕੀਤੀ ਕਿ ਸਰ, ਅਸੀਂ ਵਪਾਰੀ ਲੋਕ ਹਾਂ, ਅਸੀਂ ਕਿਸੇ ਪਾਰਟੀਬਾਜ਼ੀ 'ਚ ਨਹੀਂ ਜਾਣਾ ਚਾਹੁੰਦੇ। ਸਾਨੂੰ ਤਾਂ ਸਿਰਫ ਸਾਡੇ ਵਪਾਰ ਨੂੰ ਜੋ ਸਰਕਾਰ, ਅਸੀਂ ਤੁਹਾਡੇ ਕਮਾਊ ਪੁੱਤ ਹੈ, ਤੁਹਾਨੂੰ ਅਸੀਂ ਪੈਸਾ ਕਮਾ ਕੇ ਦੇ ਰਹੇ ਹਾਂ। ਪ੍ਰਾਪਰਟੀ ਦਾ ਬਿਜ਼ਨਸ ਹੈ ਜਿਹਦੇ ਨਾਲ ਸਾਰੇ ਬਿਜ਼ਨਸ ਜੁੜੇ ਹੋਏ ਹੈ, ਪਰ ਇਹ ਸਰਕਾਰ ਨੇ ਉਹਦਾ ਧਿਆਨ ਨਹੀਂ ਦਿੱਤਾ। ਇਸ ਕਰਕੇ ਮੈਨੂੰ ਨਹੀਂ ਉਮੀਦ ਹੈ ਕਿ ਇਹ ਤੇਰਾਂ ਜ਼ੀਰੋ ਵਾਲੀ ਜਿਹੜੀ ਗੱਲ ਉਹ ਕਹਿ ਰਹੇ ਨੇ, ਉਹ ਪੂਰੀ ਹੋ ਪਾਏਗੀ।
ਅ, ਪੰਕਜ ਜੀ, ਲਾਸਟ ਦੇ ਵਿੱਚ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਚੋਣਾਂ ਨੂੰ ਲੈ ਕੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਆਮ ਆਦਮੀ ਦੀ ਜਿਹੜੀ ਪ੍ਰਾਪਰਟੀ ਹੈ, ਇਸ ਟਾਈਮ ਉਹਦੇ ਉੱਪਰ ਵੀ ਐਨਓਸੀ ਦੀ ਕੰਡੀਸ਼ਨ ਲੱਗੀ ਹੋਈ ਹੈ। ਆਮ ਆਦਮੀ ਆਪਣਾ ਘਰ ਨਹੀਂ ਵੇਚ ਸਕਦਾ। ਮੰਨ ਲਓ ਉਹਨੂੰ ਕਦੀ ਆਪਣੇ ਬੱਚੇ ਦੀ ਮੈਡੀਕਲ ਵਾਸਤੇ ਜਾਂ ਬਾਹਰ ਭੇਜਣ ਵਾਸਤੇ ਜਾਂ ਕੋਈ ਵੀ ਘਰ 'ਚ ਕੋਈ ਜ਼ਰੂਰਤ ਹੈ ਜਾਂ ਇੱਕ ਘਰ 'ਚ ਕੋਈ ਸਾਂਝੀ ਪ੍ਰਾਪਰਟੀ ਹੈ ਜਿਹਦੇ ਦੋ ਬੱਚੇ ਆਪਸ ਵਿੱਚ ਡਿਵਾਈਡ ਕਰਕੇ ਆਪਣਾ ਆਪਣਾ ਘਰ ਅਲੱਗ-ਅਲੱਗ ਬਣਾਉਣਾ ਚਾਹੁੰਦੇ ਆ, ਇਸ ਟਾਈਮ ਤੇ ਇਸ ਐਨਓਸੀ ਦੀ ਕੰਡੀਸ਼ਨ ਕਰਕੇ ਉਹ ਵੇਚ ਨਹੀਂ ਪਾ ਰਹੇ ਹੈਗੇ। ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਆਮ ਆਦਮੀ ਲੋਕਾਂ ਨੂੰ ਕਿ ਅਗਰ ਤੁਸੀਂ ਇੱਕ ਬਦਲਾਵ ਚਾਹੁੰਦੇ ਹੋ ਔਰ ਇਹ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਅੱਗੇ ਵਾਸਤੇ ਨਾ ਆਵੇ, ਤੇ ਤੁਸੀਂ ਇਹ ਜਿਹੜੀ ਆਪਣੀ ਅਕਾਲੀ ਦਲ ਪਾਰਟੀ ਹੈ, ਇਹਨਾਂ ਦਾ ਰੱਜ ਕੇ ਸਮਰਥਨ।
ਦੇਖੋ, ਪੰਜਾਬ ਬਚਾਓ ਯਾਤਰਾ ਤਾਂ ਹੀ ਨਹੀਂ ਕਰੇ ਕਿਉਂਕਿ ਅਸੀਂ ਸਾਰੇ ਪੰਜਾਬ ਨੂੰ ਬਚਾਉਣਾ ਹੀ ਚਾਹੁੰਦੇ ਹਾਂ ਜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਇੰਨਾ ਕੁ ਬੁਰਾ ਹਾਲ ਕਰਤਾ ਹੈ ਸਾਰੀ ਯੂਥ ਦਾ, ਆਪਣੇ ਲੀਡਰਾਂ ਦਾ, ਹਨਾ। ਖੁਦ ਦੇ ਲੀਡਰ ਵੀ ਉਹਨਾਂ ਦੇ ਦੇਖ ਲਓ ਕਰਪਟਡ ਹੈ, ਠੀਕ ਹੈ ਜੀ। ਤੇ ਯੂਥ ਦਾ ਸਾਡੇ ਇੱਕ ਪਾਸੇ ਉਹਨਾਂ ਨੇ ਕਿਹਾ ਅਸੀਂ ਰੋਜ਼ਗਾਰ ਦਵਾਂਗੇ, ਰੋਜ਼ਗਾਰ ਤਾਂ ਮਿਲ ਨਹੀਂ ਰਿਹਾ। ਜਿਹੜਾ ਰੋਜ਼ਗਾਰ ਸਾਡੇ ਕੋਲ ਸੀ, ਉਹ ਵੀ ਖਤਮ ਹੋ ਗਿਆ ਜੀ। ਮੈਂ ਤਾਂ ਸ਼ੁਰੂ ਤੋਂ ਹੀ ਅਕਾਲੀਆਂ 'ਚ ਹੈ ਨਾ, ਤਾਂ ਇਹ ਸਾਡੀ ਸ਼ੁਰੂ ਤੋਂ ਹੀ ਜੰਮਪਲ ਅਸੀਂ ਅਕਾਲੀ ਅਕਾਲੀ ਪਾਰਟੀ 'ਚ ਹੀ ਹੈ ਜੀ, ਠੀਕ ਹੈ। ਗੱਲ ਇਹ ਹੈ ਕਿ ਕੁਝ ਬੰਦੇ ਗਏ ਸੀ ਜਿਨ੍ਹਾਂ ਨੇ ਸਮਰਥਨ ਦਿੱਤਾ ਹੈ, ਪਰ ਉਹ ਵੀ ਹੁਣ ਸਾਡੇ ਕੋਲ ਵਾਪਸ ਆ ਰਹੇ, ਅਕਾਲੀਆਂ 'ਚ ਵਾਪਸ ਆ ਰਹੇ ਨੇ ਜੀ, ਕਿਉਂਕਿ ਉਹਨਾਂ ਨੇ ਵੀ ਦੇਖ ਲਿਆ ਕਿ ਆਪ ਆਪ ਵਾਲਿਆਂ ਨੇ ਕੁਝ ਵੀ ਨਹੀਂ ਕੀਤਾ ਹੈਗਾ। ਇਹਨਾਂ ਜਿਹੜੇ ਕਿ ਵਾਅਦੇ ਕਹੇ ਸੀ ਕਿ ਜਨਾਨੀਆਂ ਦਾ ਇਹਨਾਂ ਨੇ ਵਾਅਦਾ ਆਇਆ ਸੀ ਪੰਦਰਾਂ ਸੌ ਰੁਪਏ ਮਹੀਨਾ ਪਾਵਾਂਗੇ, ਉਹ ਤਾਂ ਪਾਇਆ ਨਹੀਂ। ਬਾਕੀ ਹੋਰ ਕਈ ਵਾਅਦੇ ਸੀ, ਰੋਜ਼ਗਾਰ ਦੇ ਵਾਅਦੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ, ਕੁਝ ਨਹੀਂ ਆਏਗਾ। ਸਾਡੇ ਹਲਕੇ ਦੇ ਕੈਬਨਿਟ ਮਿਨਿਸਟਰ ਨੇ, ਐਮਐਲਏ ਸਾਹਿਬ ਵੀ, ਉਹ ਤਾਂ ਦਿਖੇ ਹੀ ਨਹੀਂ ਸਾਨੂੰ ਜਦ ਦੇ ਉਰੇ ਵੋਟਾਂ ਹੋਈਆਂ।
ਤੇ ਲਾਸਟ ਦੇ ਵਿੱਚ ਪਬਲਿਕ ਨੂੰ ਇਹ ਚੋਣਾਂ ਨੂੰ ਲੈ ਕੇ ਕੀ ਕਹੋਗੇ ਜੀ?
ਸਰ ਦੇਖੋ, ਭਗਵੰਤ ਮਾਨ ਸਾਹਿਬ ਨੇ ਨਾਅਰਾ ਦਿੱਤਾ ਕਿ ਇਸ ਵਾਰ ਤੇਰਾਂ ਜ਼ੀਰੋ ਤੋਂ ਕਰਾਂਗੇ, ਹਨਾ, ਜਿੱਤਾਂਗੇ। ਮੇਰੇ ਖਿਆਲ ਨਾਲ ਇਹਦਾ ਉਲਟ ਹੀ ਹੋਏਗਾ ਜੀ। ਬਾਕੀ ਇੱਕ ਜੂਨ ਨੂੰ ਅਹ, ਮਤਲਬ ਵੋਟਾਂ, ਚਾਰ ਜੂਨ ਦਾ ਰਿਜ਼ਲਟ ਹੈ, ਜਿੰਨਾ ਕੁ ਮੈਨੂੰ ਪਤਾ ਹੈ, ਹਨਾ, ਚਾਰ ਜੂਨ ਨੂੰ ਪਤਾ ਲੱਗ ਜਾਏਗਾ ਜੀ ਸਾਰਿਆਂ ਨੂੰ।
ਕਿ ਪੰਜਾਬ ਬਚਾਓ ਯਾਤਰਾ ਦਾ ਆਰੰਭ ਜਿਹੜਾ ਹੈ ਕੁਰਾਲੀ ਤੋਂ ਸ਼ੁਰੂ ਕੀਤਾ ਗਿਆ। ਜਗ੍ਹਾ ਜਗ੍ਹਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਜਿਹੜਾ ਹੈ ਲੋਕਾਂ ਨੇ ਭਰਵਾਂ ਸਵਾਗਤ ਕੀਤਾ। ਅਕਾਲੀ ਦਲ ਨੂੰ ਲੋਕਾਂ ਦਾ ਜਿਹੜਾ ਸਮਰਥਨ ਮਿਲਣਾ ਸ਼ੁਰੂ ਹੋ ਗਿਆ, ਤੁਸੀਂ ਇਹ ਇਕੱਠ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ। ਦੂਜੇ ਪਾਸੇ ਪੰਜਾਬ ਐਂਡ ਬਿਲਡਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ ਅਤੇ ਰਾਹੁਲ ਨੇ ਕਿਹਾ ਹੈ ਕਿ ਆਮ ਆਦਮੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਉਹ ਕੋਈ ਵੀ ਜਿਹੜਾ ਵਾ- ਪੂਰਾ ਨਹੀਂ ਕੀਤਾ। ਕਹਿੰਦੇ ਨੇ ਬਿਲਡਰਾਂ ਦੇ ਉੱਤੇ ਜਿਹੜੀ ਉਹਨਾਂ ਨੇ ਆਰੀ ਚਲਾਈ ਹੈ, ਸਾਡਾ ਕਾਰੋਬਾਰ ਜਿਹੜਾ ਹੈ ਬਿਲਕੁਲ ਬੰਦ ਕਰ ਦਿੱਤਾ ਹੈ, ਜਿਸ ਕਾਰਨ ਪੂਰਾ ਪੰਜਾਬ ਜਿਹੜਾ ਹੈ ਆਮ ਆਦਮੀ ਪਾਰਟੀ ਤੇ ਖਫਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਇੱਕ ਵਾਰ ਫੇਰ ਤੋਂ ਲੋਕਾਂ ਨੇ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਦੇਖਣਾ ਹੈ ਕਿ ਕਿਆ ਸ਼੍ਰੋਮਣੀ ਅਕਾਲੀ ਦਲ ਇਹ ਭਰੋਸੇ ਤੇ ਕਾਇਮ ਰਹੇਗੀ, ਲੋਕ ਉਹਨਾਂ ਨਾਲ ਕਿੰਨਾ ਕੁ ਜੁੜਦੇ ਨੇ, ਕਿੰਨੀਆਂ ਕੁ ਸੀਟਾਂ ਇਹ ਪੰਜਾਬ ਚੋਂ ਲੋਕ ਸਭਾ ਦੀਆਂ ਜਿੱਤ ਕੇ ਜਿੱਤਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।